ਅਗਲੀ ਗੱਲ, ਮੈਂ ਸੁਰਜੀਤ ਪਾਤਰ ਦੀਆਂ ਚਾਰ ਸਤਰਾਂ ਕੋਟ ਕਰਕੇ, ਅੱਜ ਵੀ ਤੱਕ ਕਹਿੰਦੇ ਨੇ ਸਾਨੂੰ ਇਨਸਾਫ ਦੇ, 40 ਸਾਲ ਹੋ ਚੱਲੇ ਨੇ, 39 40 ਸਾਲ, ਜਿਹੜੇ ਉੱਜੜ ਕੇ ਆਏ ਉਹਨਾਂ ਦੇ ਵਸੇਬੇ ਕਿੱਥੇ? ਸੁਰਜੀਤ ਪਾਤਰ ਨੇ ਕਿਹਾ ਸੀ, ਇਸ ਅਦਾਲਤ 'ਚ ਬੰਦੇ ਬ੍ਰਿਖ ਹੋ ਗਏ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੱਕ ਇੱਥੇ ਖੜੇ ਰਹਿਣਗੇ? ਫਿਰ ਲਫ਼ਜ਼ ਸੁਣਿਓ, ਬੜੇ ਗਹਿਰੇ ਸ਼ਬਦ ਸਨ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ, ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੱਕ ਇੱਥੇ ਖਲੇ ਰਹਿਣਗੇ? ਮੈਂ ਉਸ ਦਿਨ ਦੋ ਸਤਰਾਂ ਲਿਖੀਆਂ ਸਨ ਕਾਵਿਕ ਰੂਪ 'ਚ। ਮੈਂ ਲਿਖਿਆ ਸੀ ਜੀ, ਸਾਨੂੰ 84 ਵੀ ਨਹੀਂ ਭੁੱਲਣਾ, ਸਾਨੂੰ 84 ਵਾਲੇ ਵੀ ਨਹੀਂ ਭੁੱਲਣੇ ਤੇ ਸਾਨੂੰ ਫਾਂਸੀ ਵਾਲੇ ਵੀ ਨਹੀਂ ਭੁੱਲਣੇ।